ਸਤਿਗੁਰ ਸੱਚੇ ਪਾਤਸ਼ਾਹ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਇਕੱਤਰ ਹੋਈ ਗੁਰੂ ਰੂਪ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦਾ ਸ਼ੁਕਰਾਨਾ ਹੈ, ਸੰਗਤ ਦਾ ਧੰਨਵਾਦ ਹੈ, ਜਿਨ੍ਹਾਂ ਨੇ ਵੱਡਾ ਇੱਕ ਉਪਰਾਲਾ ਕੀਤਾ, ਆਪਣੇ ਫਰਜ਼ ਨੂੰ ਪਹਿਚਾਣਿਆ। ਸਤਿਕਾਰਯੋਗ ਸਾਧ ਸੰਗਤ ਜੀ, ਜਿਹੜੀਆਂ ਸੰਸਥਾਵਾਂ ਸਾਡੇ ਪੁਰਖਿਆਂ ਨੇ ਵੱਡੀਆਂ ਕੁਰਬਾਨੀਆਂ ਦੇ ਕੇ ਬਣਾਈਆਂ ਸਨ, ਜਿਹੜੇ ਸਿਧਾਂਤਾਂ ਦੇ ਖਾਤਰ ਸਾਡੇ ਪੁਰਖਾਂ ਨੇ ਕੁਰਬਾਨੀਆਂ ਕੀਤੀਆਂ ਸਨ, ਅੱਜ ਉਹ ਸਾਡੇ ਵਡਾਈ ਸੰਸਥਾਵਾਂ ਤੇ ਸਿਧਾਂਤ ਸੰਕਟ ਵਿੱਚ ਪੈ ਗਏ। ਕਿਸੇ ਬੇਗਾਨੇ ਨਹੀਂ ਵੰਗਾਰਿਆ, ਸਿੱਖੀ ਭੇਸ ਵਿੱਚ ਬੈਠੇ ਜਿਹੜੇ ਠੇਕੇਦਾਰ ਬਣੇ ਸੀ, ਉਹਨਾਂ ਨੇ ਉਹਨਾਂ ਸਿਧਾਂਤਾਂ ਨੂੰ, ਉਹਨਾਂ ਸੰਸਥਾਵਾਂ ਨੂੰ ਚੈਲੰਜ ਕੀਤਾ। ਜਦੋਂ ਆਪਾਂ ਵੇਖਦੇ ਹਾਂ ਕਿ ਬੇਬਸ ਹੋ ਗਏ, ਫਿਰ ਸੰਗਤ ਦੀ ਕਚਹਿਰੀ ਫੈਸਲਾ ਕਰਦੀ ਹੈ ਵੀ ਕੌਣ ਸਹੀ ਹੈ ਤੇ ਕੌਣ ਗਲਤ ਹੈ। ਆਪਾਂ ਕੌਮ ਨਿਰਾਸ਼ਤਾ ਦੇ ਆਲਮ 'ਚ ਚਲੇ ਗਏ ਸੀ, ਕਿਉਂਕਿ ਜੋ ਪਿੱਛੇ ਜੇ 2015 ਤੋਂ 17 ਘਟਨਾਵਾਂ ਘਟਦੀਆਂ ਆਈਆਂ, ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋਈ, ਸਿੰਘ ਸ਼ਹੀਦ ਹੋਏ, ਆਪਣੇ ਕਹਾਉਣ ਵਾਲਿਆਂ ਨੇ ਸਾਡੇ ਉੱਪਰ ਜ਼ੁਲਮ ਕੀਤੇ, ਕੌਮ ਨਿਰਾਸ਼ਤਾ ਵਿੱਚ ਚਲੀ ਵੀ ਕਿਹੜੇ ਪਾਸੇ ਜਾਈਏ। ਲੇਕਿਨ ਛੇਵੇਂ ਪਾਤਸ਼ਾਹ ਨੇ ਕਲਾ ਵਰਤਾਈ। ਪਾਤਸ਼ਾਹ ਦੇ ਤਖਤ ਸ੍ਰੀ akal takhat sahib ਤੋਂ, ਜੋ ਅਕਾਲ ਪੁਰਖ ਦਾ ਤਖਤ ਹੈ, ਸਾਰੇ ਦੁਨਿਆਵੀ ਤਖਤਾਂ ਨਾਲੋਂ ਵੱਡਾ ਤਖਤ ਹੈ, ਉੱਥੇ ਹੁਕਮਨਾਮਾ ਜਾਰੀ ਹੋਇਆ 2 ਦਸੰਬਰ ਨੂੰ। ਆਸ ਬੱਝੀ ਕੌਮ ਨੂੰ ਕਿ ਸਾਡੀਆਂ ਸੰਸਥਾਵਾਂ ਦਾ ਮਾਨ ਸਨਮਾਨ ਵੀ ਵੱਧ ਗਿਆ, ਕੌਮ ਦੀ ਨੁਮਾਇੰਦਾ ਕਰਨ ਵਾਸਤੇ ਲੀਡਰਸ਼ਿਪ ਵੀ ਅੱਗੇ ਆਊਗੀ। ਲੇਕਿਨ ਪੰਥ ਦੋਖੀਆਂ ਨੂੰ ਭਾਇਆ ਨਹੀਂ। ਜਿਸ ਤਰ੍ਹਾਂ ਦਾ ਸਿੰਘ ਸਾਹਿਬਾਨ ਦੇ ਉੱਪਰ ਉਹਨਾਂ ਨੇ ਝੂਠੇ ਆਰੋਪ ਲਾਏ, ਕਿਰਦਾਰ ਕੁਸ਼ੀ ਕੀਤੀ, ਸਿੱਖ ਸੰਸਥਾਵਾਂ ਨੂੰ ਵੰਗਾਰਿਆ, ਸਿਧਾਂਤਾਂ ਤੇ ਹਮਲਾ ਕੀਤਾ, ਹਰ ਸਿੱਖ ਦਾ ਮਨ ਦੁਖੀ ਸੀ, ਹਰ ਸਿੱਖ ਨਿਰਾਸ਼ਤਾ ਵਿੱਚ ਵੀ ਕੀ ਹੋ ਗਿਆ, ਜਿਹੜੇ ਕੌਮ ਦੇ ਆਗੂ ਬਣਦੇ ਸਨ ਉਹੀ ਵੰਗਾਰਨ ਲੱਗੇ ਸਾਡੀ ਕੌਮ ਨੂੰ, ਸਾਡੀਆਂ ਸੰਸਥਾਵਾਂ ਨੂੰ, ਸਾਡੇ ਸਿਧਾਂਤਾਂ ਨੂੰ। ਲੇਕਿਨ ਕਲਾ ਵਾਪਰੀ ਛੇਵੇਂ ਪਾਤਸ਼ਾਹ ਦੀ। ਸਿੰਘ ਸਾਹਿਬ giani harpreet singh ਜੀ ਰੋਲ ਨਿਭਾ ਰਹੇ ਨੇ sham singh attariwala ਦਾ। ਜਦੋਂ ਸਿੱਖ ਰਾਜ ਦਾ ਆਖਰੀ ਸਮਾਂ ਸੀ, ਅੰਗਰੇਜ਼ ਪੰਜਾਬ ਦੀ ਧਰਤੀ ਤੇ ਕਾਬਜ਼ ਹੋ ਰਹੇ ਸਨ, ਜਦੋਂ ਜਿਹੜੇ ਸਿੱਖ ਜਰਨੈਲ, ਅਖੌਤੀ ਸਿੱਖ ਜਰਨੈਲ ਅੰਗਰੇਜ਼ਾਂ ਨਾਲ ਰਲ ਗਏ ਸੀ, ਧੋਖਾ ਕੀਤਾ ਕੌਮ ਨਾਲ, ਉਦੋਂ sham singh attariwala ਉੱਠਿਆ, ਉਹਨੇ ਕੇਸਰੀ ਨਿਸ਼ਾਨ ਨੂੰ ਆਪਣੇ ਹਿੱਕ ਨਾਲ ਲਾ ਕੇ ਮੈਦਾਨ ਵਿੱਚ ਜੂਝਿਆ ਤੇ ਸ਼ਹੀਦੀ ਪਾ ਕੇ ਕੌਮ ਦਾ ਸਿਰ ਉੱਚਾ ਕੀਤਾ। ਹੁਣ ਉਹ ਲੜਨ ਦਾ ਸਮਾਂ ਨਹੀਂ, ਹੁਣ ਹੈਗਾ ਤੁਹਾਡੀ ਵੋਟ ਸ਼ਕਤੀ ਦਾ, ਤੁਹਾਡੇ ਸਿਰਾਂ ਦਾ ਸਮਾਂ।
ਗੁਰੂ ਕਿਰਪਾ ਕਰੇ, ਜਿਸ ਤਰ੍ਹਾਂ ਪਟਿਆਲੇ ਦੀ ਸੰਗਤ ਨੇ ਇੱਕ ਵੱਡਾ ਉਪਰਾਲਾ ਕੀਤਾ, ਸਤਿਕਾਰਯੋਗ ਸਾਧ ਸੰਗਤ ਜੀ, ਵੱਡੇ ਲਾਲਚ ਦੇਣਗੇ। ਉਹਨਾਂ ਕੋਲ ਪੈਸਾ ਵੀ ਹੈ, ਸ਼ਕਤੀ ਵੀ ਹੈ, ਧਨ ਦੌਲਤ ਵੀ ਹੈ। ਸਾਡੇ ਨਾਲ ਗੁਰੂ ਹੈ, ਗੁਰੂ ਕੀ ਸੰਗਤ ਹੈ। ਹਰ ਸਿੱਖ ਦਾ ਫਰਜ਼ ਬਣਦਾ ਹੈ, ਇਹੋ ਜਿਹੇ ਹਾਲਾਤ ਪੈਦਾ ਕਰ ਦਿਓ ਕਿ ਉਹਨਾਂ ਨੂੰ ਮਹਿਸੂਸ ਹੋਵੇ ਵੀ ਅਕਾਲ ਤਖਤ ਦੇ ਅੱਗੇ ਝੁਕੇ ਬਿਨਾਂ ਸਾਡਾ ਕੋਈ ਗੁਜ਼ਾਰਾ ਨਹੀਂ ਹੈ। ਜਦੋਂ ਆਪਣੇ ਹੀ ਤਖਤਾਂ ਨਾਲ ਮੱਥਾ ਲਾਉਣ ਦੀ ਕੋਸ਼ਿਸ਼ ਕਰਦੇ ਨੇ, ਲਾ ਨਹੀਂ ਕੋਈ ਸਕਿਆ, ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ ਤੇ ਮੂੰਹ ਦੀ ਖਾਣੀ ਪਊਗੀ। ਇਹੀ ਜਿੱਥੇ ਸਿੰਘ ਸਾਹਿਬ ਨੂੰ ਜੀ ਆਇਆਂ ਆਖਦਾ, ਉੱਥੇ ਵਿਸ਼ਵਾਸ ਹੈ, ਗੁਰੂ ਤੇ ਭਰੋਸਾ ਹੈ, ਗੁਰੂ ਦੀ ਸੰਗਤ ਤੇ ਭਰੋਸਾ ਹੈ, ਆਸ ਤੇ ਵਿਸ਼ਵਾਸ ਹੈ। ਪਟਿਆਲੇ ਸ਼ਹਿਰ ਦੀ ਸੰਗਤ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸੰਗਤ ਹੈ। ਇੱਥੇ ਗੁਰੂ ਦੀਆਂ ਕਲਾ ਵਰਤੀਆਂ ਰਹੀਆਂ ਨੇ। ਹਮੇਸ਼ਾ ਤੁਸੀਂ ਜਾਗਰੂਕ ਰਹੇ ਹੋ। ਕਦੇ ਵੀ ਕੋਈ ਸਮਾਂ ਆਇਆ, ਤੁਸੀਂ ਅੱਗੇ ਹੋ ਕੇ ਰੋਲ ਨਿਭਾਇਆ, ਤੁਸੀਂ ਨੁਮਾਇੰਦਾ ਬੈਠੇ ਹੋ ਸਾਰੇ ਪੰਥ ਦੇ ਇਸ ਸ਼ਹਿਰ ਦੇ। ਸੋ ਕਿਰਪਾ ਕਰਿਓ, ਆਪੋ ਆਪਣੀ ਜ਼ਿੰਮੇਵਾਰੀ ਸਮਝਿਓ। ਆਪਾਂ akal takhat sahib ਦੇ ਹੁਕਮਨਾਮੇ ਵੀ ਲਾਗੂ ਕਰਾਉਣੇ ਨੇ, ਸਿੰਘ ਸਾਹਿਬਾਨ ਦੇ ਮਾਨ ਸਨਮਾਨ 'ਚ ਵਾਧਾ ਵੀ ਕਰਨਾ ਹੈ, ਸਿਧਾਂਤਾਂ ਨੂੰ ਵੀ ਬਚਾਉਣਾ ਹੈ ਤੇ ਸੰਸਥਾਨਾਂ ਨੂੰ ਵੀ ਬਚਾਉਣਾ ਹੈ। ਤੁਹਾਡਾ ਸਭ ਦਾ ਧੰਨਵਾਦ। ਸਿੰਘ ਸਾਹਿਬ ਨੂੰ ਜੀ ਆਇਆਂ ਨੂੰ, ਭੁੱਲ ਚੂਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।